ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਪੰਜਾਬੀ ਵੀਰੋ। ਬਹੁਤ ਵਧੀਆ ਹਾਜ਼ਰੀਆਂ ਨੇ, ਵੱਡੇ ਸਹਿਯੋਗ ਨੇ ਇਸ ਖੇਡ ਮੇਲੇ ਦੇ ਵਿੱਚ। ਸਰਦਾਰ ਸੰਦੀਪ ਸਿੰਘ ਸੈਣੀ ਭਾਈ ਹੁਣੀ ਆਸਟ੍ਰੇਲੀਆ ਵਾਲੇ, ਜਿਨ੍ਹਾਂ ਦੇ ਸੱਦੇ ਉੱਤੇ ਇਸ ਖੇਡ ਮੇਲੇ ਦੇ ਵਿੱਚ ਹਾਜ਼ਰੀਆਂ ਭਰ ਰਹੇ ਨੇ, ਬਹੁਤ ਬਹੁਤ ਆਪਾਂ ਧੰਨਵਾਦ ਕਰਾਂਗੇ ਜਿਨ੍ਹਾਂ ਨੇ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢਿਆ ਇਸ ਖੇਡ ਮੇਲੇ ਦੇ ਲਈ। ਨਾਲ ਉਹਨਾਂ ਦੇ ਜਿੰਨੀਆਂ ਵੀ ਸਤਿਕਾਰਯੋਗ ਸ਼ਖਸੀਅਤਾਂ ਨੇ, ਆਪਾਂ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਾਂਗੇ।
ਬਹੁਤ ਬਹੁਤ ਧੰਨਵਾਦ ਹੈ। ਮਾਤਾ ਜਸਪਾਲ ਕੌਰ ਜੀ, ਉਹ ਵੀ ਉਚੇਚੇ ਤੌਰ ਤੇ ਪਹੁੰਚ ਚੁੱਕੇ ਹੈ। ਬਹੁਤ ਬਹੁਤ ਧੰਨਵਾਦ ਕਰਦੇ ਆ, ਜੀ ਨੂੰ ਆਖਦੇ ਆ। ਲਓ ਫੇਰ ਬਾਬੇ ਨਾਨਕ ਵਾਲਾ ਜੱਟ ਇਸ ਵੇਲੇ ਤਕੜਾ ਨੰਬਰ ਜੋੜ ਰਿਹਾ ਹੈ ਆਪਣੀ ਟੀਮ ਦੇ ਲਈ। ਅਗਲੇ ਰੇਡ ਆਹ ਚੀਰਾ ਕਾਲੇ ਸਿੰਘਾਂ ਦਾ kabaddi ਘਰ ਹੈ, ਮਸ਼ਹੂਰ ਖਿਡਾਰੀਆਂ ਦਾ ਪਿੰਡ ਹੈ।
ਬੇਟਾ, ਤੁਸੀਂ ਵੀ ਆ ਸਾਈਡ ਤੇ ਕਰ ਦਿਓ।
ਆਓ ਪਈ ਫਿਰ ਰੇਡ ਇਸ ਵੇਲੇ ਦੇਖਦਾ ਹੈ ਮੁਕਾਬਲਾ ਤੇ ਨੰਬਰ ਧਾਰੀ
ਦੇ ਲਈ ਬਹੁਤ ਬਹੁਤ ਧੰਨਵਾਦ ਕਰਾਂਗੇ ਸਰਦਾਰ ਸੰਦੀਪ ਸਿੰਘ ਸੈਣੀ ਭਾਜੀ ਆਸਟ੍ਰੇਲੀਆ ਵਾਲੇ, ਆਮ ਆਦਮੀ ਪਾਰਟੀ ਤੇ ਪੂਰੀ ਪ੍ਰਬੰਧਕ ਕਮੇਟੀ ਦੇ ਪਿਆਰ ਭਰੇ ਸੱਦੇ ਉੱਤੇ ਇਸ ਖੇਡ ਮੇਲੇ ਉੱਤੇ ਵੱਡੀ ਹਾਜ਼ਰੀ ਹੈ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਆਮ ਆਦਮੀ ਪਾਰਟੀ ਜੀ ਦੇ ਸਤਿਕਾਰਯੋਗ ਮਾਤਾ ਜੀ ਹਰਪਾਲ ਕੌਰ ਜੀ, ਆਮ ਆਦਮੀ ਪਾਰਟੀ ਨਾਲ ਸਾਰੀ ਪ੍ਰਬੰਧਕ ਕਮੇਟੀ, ਪੰਜਾਬ ਪੁਲਿਸ ਪ੍ਰਸ਼ਾਸਨ ਦਾ ਵੀ ਬਹੁਤ ਬਹੁਤ ਧੰਨਵਾਦ ਕਰਾਂਗੇ। ਖੇਡ ਮੈਦਾਨ ਦੇ ਵਿੱਚ ਜਾ ਰਹੀਆਂ ਨੇ ਸਤਿਕਾਰਯੋਗ ਸ਼ਖਸੀਅਤਾਂ, ਇਹਨਾਂ ਖਿਡਾਰੀਆਂ ਦੇ ਨਾਲ ਜਾਣ ਪਛਾਣ ਇੱਕ ਯਾਦਗਾਰੀ ਤਸਵੀਰ ਹੋਵੇਗੀ।
ਲਓ ਵੀ ਜਡੌਰ ਪਿੰਡ ਵਾਲਿਓ, ਜਡੌਰ ਪਿੰਡ ਵਾਲਿਓ, ਮੱਠੀ ਮੱਠੀ ਤਾੜੀ ਮਾਰ ਦਿਓ ਜੀ।
ਰਿੰਕੂ ਲੰਬੜ ਜੀ, ਆਪਾਂ ਵੀ ਹੋ ਜਾਈਏ ਨਾਲ।
ਸਾਡੇ ਸਤਿਕਾਰਯੋਗ ਮਾਤਾ ਜੀ, ਮਾਤਾ ਹਰਪਾਲ ਕੌਰ ਜੀ, ਜਿਨ੍ਹਾਂ ਨੇ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢਿਆ, ਮੈਂ ਦਿਲੋਂ ਧੰਨਵਾਦ ਕਰਦਾ। ਮੱਲੀ ਸਾਹਿਬ, ਇਹ ਵੀ ਇੱਕ ਬਹੁਤ ਵੱਡਾ ਰੁਤਬਾ ਸਾਡੇ ਇਲਾਕੇ ਵਿੱਚ। ਸਾਡੇ ਸਤਿਕਾਰਯੋਗ ਮਾਤਾ ਜੀ ਪਹੁੰਚੀ ਹੈ, ਮੈਂ ਦਿਲੋਂ ਧੰਨਵਾਦ ਕਰਦਾ ਕਿ ਆਏ ਗਏ ਦੇ ਗੋਡੀ ਹੱਥ ਲਾਉਂਦੇ, ਆਦਰ ਪੂਰਾ ਕਰਦੇ ਨੇ, ਰੱਬਾ ਸਾਨੂੰ ਜਿੱਤ ਦਵੀਂ, ਧਿਆਨ ਤੇਰਾ ਧਰਦੇ ਨੇ। ਧਨੀ ਜੋ ਕਿਸਮਤ ਦੇ ਜਹਾਨ ਯਾਰਾ, ਕੱਪ ਉਹੀਓ ਜਿੱਤ ਕੇ ਜਡੌਰ ਪਿੰਡ ਤੋਂ ਘਰ ਨੂੰ ਖੜਦੇ ਨੇ। ਉਧਰ ਸਾਡਾ ਵੱਡਾ ਬਾਈ doctor Jagdeep Singh ji U S A, Sardar Karnail Singh ji U S A, Neeraj Jaspal U S A, Sonia Nikku Pawan Bains U S A, ਤੇ ਇਹਨਾਂ ਸਾਰੇ ਭਰਾਵਾਂ ਦਾ ਧੰਨਵਾਦ। ਉਧਰ ਦੋਨਾਂ ਟੀਮਾਂ ਦੇ ਨਾਲ ਪਿੰਡ ਜਡੌਰ ਦੇ ਵਿੱਚ ਸਾਡੇ ਸਤਿਕਾਰਯੋਗ ਮਾਤਾ ਜੀ ਸ਼੍ਰੀਮਤੀ ਮਾਤਾ ਹਰਪਾਲ ਕੌਰ ਜੀ, ਕਿ ਮਾਂ ਹੁੰਦੀ ਆ ਮਾਂ ਉਹ ਦੁਨੀਆ ਵਾਲਿਓ, ਮਾਂ ਇਹ ਠੰਡੜੀ ਛਾਂ ਉਹ ਦੁਨੀਆ ਵਾਲਿਓ, ਮਾਂ ਹੁੰਦੀ ਆ ਮਾਂ ਉਹ ਦੁਨੀਆ ਵਾਲਿਓ।
ਬਿਲਕੁਲ ਰੰਗੀਲਾ ਸਾਹਿਬ, ਆਮ ਆਦਮੀ ਪਾਰਟੀ ਪੰਜਾਬ ਬਹੁਤ ਵੱਡੀ ਦੇਣ ਹੈ ਮੇਰੇ ਵੀਰੋ ਰੰਗਲੇ ਪੰਜਾਬ ਦੀ ਧਰਤੀ ਨੂੰ।
ਵਿਸ਼ੇਸ਼ ਤੌਰ ਤੇ ਆਪਾਂ ਧੰਨਵਾਦ ਕਰਾਂਗੇ ਖਿਡਾਰੀਆਂ ਦੇ ਨਾਲ ਜਾਣ ਪਛਾਣ ਇੱਕ ਯਾਦਗਾਰੀ ਤਸਵੀਰ ਹੋਵੇਗੀ ਜੰਡੌਰ ਪਿੰਡ ਦੇ ਖੇਡ ਸਟੇਡੀਅਮ ਦੇ ਲਈ। ਕਹਿੰਦੇ ਵੀ ਆਮ ਆਦਮੀ ਪਾਰਟੀ ਪੰਜਾਬ ਵੱਲੋਂ ਰਿੰਕੂ ਲੰਬੜ ਜੀ ਨੱਬੇ ਲੱਖ ਰੁਪਈਆ ਇਸ ਸਟੇਡੀਅਮ ਤਿਆਰ ਕਰਨ ਦੇ ਵਿੱਚ ਦਿੱਤਾ ਗਿਆ ਮੇਰੇ ਵੀਰੋ, ਤੇ ਬਹੁਤ ਸੁੰਦਰ ਸਟੇਡੀਅਮ ਹੈ ਰੰਗੀਲਾ ਸਾਹਿਬ। ਆਮ ਆਦਮੀ ਪਾਰਟੀ ਪੰਜਾਬ ਦੀ ਇਹੀ ਸੋਚ ਹੈ ਵੀ।